ਅੱਜ ਪੂਰੇ ਦੇਸ਼ ਦੇ ਵਿੱਚ ਰੱਖੜੀ ਦਾ ਤਿਉਹਾਰ ਮਨਾਇਆ ਜਾ ਰਿਹਾ। ਇਸ ਪਵਿੱਤਰ ਤਿਉਹਾਰ ਮੌਕੇ ਭੈਣਾਂ ਆਪਣੇ ਭਰਾਵਾਂ ਦੇ ਰੱਖੜੀ ਬੰਨ੍ਹਦੀਆਂ ਨੇ, ਆਪਣੇ ਭਰਾਵਾਂ ਦੀ ਲੰਬੀ ਉਮਰ ਦੀ ਦੁਆ ਕਰਦੀਆਂ ਨੇ। ਪਰ ਬਹੁਤ ਸਾਰੇ ਅਜਿਹੇ ਭਰਾ ਨੇ ਜੋ ਜੇਲ੍ਹਾਂ ਦੇ ਵਿੱਚ ਬੰਦ ਬੈਠੇ ਨੇ, ਪਰ ਹੁਣ ਪ੍ਰਸ਼ਾਸਨ, ਜੇ/ਲ੍ਹ ਪ੍ਰਸ਼ਾਸਨ ਦੇ ਵੱਲੋਂ ਉਹਨਾਂ ਭੈਣ ਤੇ ਭਰਾਵਾਂ ਦਾ ਮਿਲਾਪ ਵੀ ਕਰਵਾਇਆ ਗਿਆ ਤੇ ਗੁਰਦਾਸਪੁਰ ਦੀ ਕੇਂਦਰੀ ਜੇ/ਲ੍ਹ ਦੇ ਵਿੱਚ ਬੰਦ ਕੈਦੀਆਂ ਤੇ ਹਵਾਲਾਤੀਆਂ ਦੀਆਂ ਭੈਣਾਂ ਜੇ/ਲ੍ਹ ਦੇ ਅੰਦਰ ਉਹਨਾਂ ਨੂੰ ਰੱਖੜੀ ਬੰਨ੍ਹਣ ਦੇ ਲਈ ਪਹੁੰਚੀਆਂ, ਜਿਸ ਤੋਂ ਬਾਅਦ ਉਹਨਾਂ ਦੇ ਵੱਲੋਂ ਆਪਣੇ ਭਰਾਵਾਂ ਦੇ ਰੱਖੜੀ ਬੰਨ੍ਹੀ ਤੇ ਉਸ ਤੋਂ ਬਾਅਦ ਪ੍ਰਸ਼ਾਸਨ ਦਾ, ਜੇ/ਲ੍ਹ ਪ੍ਰਸ਼ਾਸਨ ਦਾ ਤਹਿ ਦਿਲੋਂ ਧੰਨਵਾਦ ਵੀ ਕਰਵਾਇਆ ਗਿਆ। ਇਸ ਪਵਿੱਤਰ ਦਿਹਾੜੇ ਤੇ ਉਹਨਾਂ ਵੱਲੋਂ ਆਪਣੇ ਭਰਾ ਦੇ ਗੁੱਟ ਤੇ ਰੱਖੜੀ ਬੰਨ੍ਹਣ ਦੇ ਲਈ, ਉਹਨਾਂ ਨੂੰ ਮਿਲਵਾਉਣ ਦੇ ਲਈ ਤਹਿ ਦਿਲੋਂ ਧੰਨਵਾਦ ਕੀਤਾ। ਸਾਡੇ ਸਹਿਯੋਗੀ ਲਵਪ੍ਰੀਤ ਸਿੰਘ ਖੁਸ਼ੀਪੁਰ ਦੇ ਵੱਲੋਂ ਗੱਲਬਾਤ ਕੀਤੀ ਗਈ, ਤੁਹਾਨੂੰ ਸੁਣਾਉਂਦੇ ਹਾਂ ਕਿਸ ਤਰੀਕੇ ਦੇ ਨਾਲ ਉਹਨਾਂ ਭੈਣਾਂ ਦੇ ਵੱਲੋਂ ਜੇ/ਲ੍ਹ ਪ੍ਰਸ਼ਾਸਨ ਦਾ ਧੰਨਵਾਦ ਕੀਤਾ ਗਿਆ।
ਬਹੁਤ ਵਧੀਆ ਸਿਸਟਮ ਆ, ਮਿਲਣ ਲਈ ਵੀ ਵਧੀਆ ਟਾਈਮ ਦਿੱਤਾ ਵਾ, ਸਪੈਂਡ ਕੀਤਾ, ਮਤਲਬ ਕਿ ਸਾਡੇ ਨਾਲ ਕੰਪਰੋਮਾਈਜ਼ ਕੀਤਾ ਵਾ, ਸਾਨੂੰ ਆਉਣ ਲਈ ਵੀ ਬਹੁਤ ਵਧੀਆ ਟਰੀਟ ਕੀਤਾ ਵਾ। ਵਧੀਆ, ਬਹੁਤ ਵਧੀਆ ਸਿਸਟਮ ਹੈ।
ਅੱਜ Punjab ਸਰਕਾਰ ਤੇ ਮਾਨਯੋਗ ਏਡੀਜੀਪੀ ਜੇਲ੍ਹਾਂ ਵੱਲੋਂ ਦਿੱਤੇ ਹੁਕਮਾਂ ਅਨੁਸਾਰ ਜਿਹੜਾ ਰੱਖੜੀ ਦਾ ਤਿਉਹਾਰ ਹੈ, ਬੜਾ ਧੂਮ-ਧਾਮ ਨਾਲ ਕੇਂਦਰੀ ਜੇ/ਲ੍ਹ ਗੁਰਦਾਸਪੁਰ ਮਨਾਇਆ ਜਾ ਰਿਹਾ ਆ। ਇਸ ਜੇਲ੍ਹ ਤੇ ਅੱਜ ਜਿੰਨੇ ਵੀ ਸਾਡੇ ਅੰਦਰ ਬੰਦੀ ਭਰਾ ਨੇ, ਉਹਨਾਂ ਦੀਆਂ ਸਾਰੀਆਂ ਭੈਣਾਂ ਨੂੰ ਅੱਜ ਕਿਹਾ ਵੀ ਆਪਣੇ ਆ ਕੇ ਭਰਾ ਨੂੰ ਆਪਣੇ ਰੱਖੜੀ ਬੰਨ੍ਹ ਸਕਦੇ ਆ। ਔਰ ਇਹਦੇ ਲਈ ਜਿਹੜਾ ਅਸੀਂ ਅੱਜ ਸੁਰੱਖਿਆ ਦੇ ਵੀ ਖਾਸ ਪ੍ਰਬੰਧ ਕੀਤੇ ਆ, ਜਿਹੜੀ ਬਾਹਰ ਵੀ ਪ੍ਰੋਪਰ ਸੁਰੱਖਿਆ ਲਾਈ ਆ, ਉੱਥੇ ਗੇਟ ਦੇ ਉੱਪਰ ਮੁਲਾਕਾਤ ਲਿਖ ਕੇ ਉਹਨਾਂ ਦੀ ਪ੍ਰੋਪਰ ਆਇਡੈਂਟੀਫਾਈ ਕਰਕੇ ਉਹਨਾਂ ਨੂੰ ਉਹਨਾਂ ਦਾ ਆਧਾਰ ਕਾਰਡ ਵਗੈਰਾ ਰਿਕਾਰਡ ਨਾਲ ਚੈੱਕ ਕਰਕੇ ਫਿਰ ਅੰਦਰ ਅਲਾਉ ਕੀਤਾ ਜਾਂਦਾ ਆ। ਇਸ ਤੋਂ ਇਲਾਵਾ ਜਿਹੜੀ ਆ ਬਾਹਰੋਂ ਕੋਈ ਚੀਜ਼ ਵੀ ਅਲਾਉ ਨਹੀਂ ਕੀਤੀ ਗਈ। ਸਿਰਫ ਭੈਣਾਂ ਜਿਹੜੀਆਂ ਆਪਣੇ ਭਰਾਵਾਂ ਲਈ ਜੋ ਰੱਖੜੀ ਬੰਨ੍ਹਣੀ ਆ ਸਿੰਪਲ ਧਾਗੇ ਵਾਲੀ, ਉਹ ਲਿਆ ਸਕਦੇ ਨੇ। ਜਿਹੜੀ ਮਠਿਆਈ ਆ, ਉਹ ਵੀ ਅਸੀਂ ਆਪਣੇ ਵੈਲਫੇਅਰ ਵੱਲੋਂ ਦੇ ਰਹੇ ਆ ਇਹਨਾਂ ਨੂੰ, ਤਾਂ ਕਿ ਜਿਹੜਾ ਬਾਹਰੋਂ ਕੋਈ ਵੀ ਕਿਸੇ ਤਰ੍ਹਾਂ ਦੀ ਮਠਿਆਈ ਜਾਂ ਕਿਸੇ ਵਿੱਚ ਕੋਈ ਚੀਜ਼ ਮਿਕਸ ਕਰਕੇ ਨਾ ਲਿਆ ਸਕੇ। ਔਰ ਡੀਜੀਪੀ ਸਾਹਿਬ ਵੱਲੋਂ ਜਿਹੜੇ ਸਖਤ ਨਿਰਦੇਸ਼ ਹੈ ਵੀ ਜਿਹੜੇ ਸੁਰੱਖਿਆ ਦਾ ਜਿਹੜਾ ਸਖਤ ਇੰਤਜ਼ਾਮ ਕੀਤਾ ਜਾਵੇ, ਉਹ ਅਸੀਂ ਸਾਰਾ ਬਾਹਰ ਫੋਰਸਸ ਸਾਰੀਆਂ ਲਾਈਆਂ ਹੋਈਆਂ ਆ, ਡਿਊਟੀ 'ਚ ਵੀ ਅਸੀਂ ਸੁਰੱਖਿਆ ਦੇ ਪੂਰੇ ਇੰਤਜ਼ਾਮ ਕੀਤੇ ਹੋਏ ਨੇ। ਇਹ ਮਾਨਯੋਗ ਡੀਜੀਪੀ ਸਾਹਿਬ ਵੱਲੋਂ Punjab ਦੀਆਂ ਸਾਰੀਆਂ ਜੇਲ੍ਹਾਂ 'ਚ ਹੀ ਇਸ ਤਰ੍ਹਾਂ ਹੀ ਕਰਵਾਇਆ ਗਿਆ ਜੀ, ਔਰ ਆਸ ਹੈ ਵੀ ਭਵਿੱਖ ਵਿੱਚ ਵੀ ਇਹ ਇਸ ਤਰ੍ਹਾਂ ਹੀ ਜਾਰੀ ਰਹੇਗਾ।